ਸਤਿ ਸ਼੍ਰੀ ਅਕਾਲ ਜੀ, ਅੱਜ ਸਵਾਗਤ ਹੈ ਤੁਹਾਡਾ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਆਪਾਂ ਖੇਤ ਪੁੱਜੇ ਸੀਗੇ ਤੇ ਸੁਪਰ ਸੀਡਰ ਚੈੱਕ ਕਰਨਾ ਸੀਗਾ। 8 ਫੁੱਟ ਆਪਣਾ ਗੁਰਬਾਜ਼ ਦਾ ਸੁਪਰ ਸੀਡਰ ਆ, ਜਿਹੜਾ ਫਿਊਚਰ ਪਲੱਸ ਮਾਡਲ ਸੀਗਾ ਪਿਛਲੇ ਸਾਲ ਵਾਲਾ। ਤੇ ਟਰੈਕਟਰ ਸਾਡਾ 57 HP ਆ, Arjun 555, 16 ਦੇ ਟਾਇਰਾਂ ਦੇ ਵਿੱਚ। ਤੇ ਆਹ ਜੀਰੀ ਨੂੰ ਵੱਢਿਆ ਹੋਇਆ 10 ਕੁ ਦਿਨ ਹੋ ਗਏ ਸੀਗੇ। ਪਿੱਛੇ ਜੀ ਮੈਂ ਇੱਕ ਹੋਰ ਵੀ ਵੀਡੀਓ ਪਾਈ ਸੀਗੀ, ਜਿਹਦੇ ਵਿੱਚ ਆਪਾਂ ਸੋਨਾਲੀਕਾ 4x4 ਤੇ ਨਿਊ ਹੋਲੈਂਡ ਦੇ ਨਾਲ ਖੇਤ ਵਾਹ ਕੇ ਦੇਖਿਆ ਸੀਗਾ। ਤੇ ਵੀਡੀਓ ਉਸੇ ਦਿਨ ਦੀ ਹੈ, ਬਟ ਮੈਂ ਪਾਣੀ ਭੁੱਲ ਗਿਆ ਸੀਗਾ, ਲੇਟ ਹੋ ਗਏ ਸੀਗੇ। ਤੇ ਤੁਹਾਨੂੰ ਸਫਾਈ ਵੀ ਚੈੱਕ ਕਰਾਉਂਦੇ ਆ ਤੇ ਤੋਰਾ ਵੀ ਤੁਸੀਂ ਟਰੈਕਟਰ ਦਾ ਚੈੱਕ ਕਰੋ। ਤੇ ਦੂਜੀ ਗੱਲ ਆ ਜਿਹੜੀ ਮੇਨ, ਸਾਨੂੰ ਪਹਿਲਾਂ ਥੋੜ੍ਹਾ ਜਿਹਾ ਡਾਊਟ ਸੀਗਾ ਵੀ ਟਰੈਕਟਰ ਖਿੱਚਦਾ ਕਿ ਨਹੀਂ ਖਿੱਚਦਾ। ਬਾਕੀ ਗੇਅਰ ਲਵਾਣੇ ਦੇ ਕਾਰਨ ਵਧੀਆ ਕੰਮ ਚੱਲ ਰਿਹਾ ਤੇ ਸਫਾਈ ਵੀ ਬਹੁਤ ਘੈਂਟ ਆ ਰਹੀ ਆ। ਤੇ ਜੀਰੀ ਸੀਗੀ ਜਿਹੜੀ ਸਾਡੀ, ਆਪਣਾ ਹਾਈਬ੍ਰਿਡ ਹੀ ਬੀਜ ਸੀਗਾ, ਪਤਾ ਨਹੀਂ 7501 ਸੀਗਾ ਸ਼ਾਇਦ। ਤੇ ਬਾਣ ਵੀ ਪੂਰਾ ਵੱਧਦਾ ਹੀ ਆ ਇਹਦਾ। ਤੇ ਲਾਂਗਾ ਤੁਹਾਡੇ ਸਾਹਮਣੇ ਆ ਤੇ ਸਫਾਈ ਵੀ ਤੁਹਾਡੇ ਸਾਹਮਣੇ ਹੀ ਚੱਲ ਰਹੀ ਆ। ਸਫਾਈ ਵੀ ਵਧੀਆ, ਬਾਕੀ ਤੋਰਾ ਜੇ ਵਧਾਉਣਾ ਮਾੜਾ ਜਿਹਾ, ਗੇਅਰ ਵੱਡਾ ਹੋ ਜਾਂਦਾ ਤੇ ਸਫਾਈ ਦਾ ਫਰਕ ਪੈ ਜਾਂਦਾ ਉਹਦੇ। ਲੋਡ ਲੂਡ ਤੇ ਇੰਨਾ ਖਾਸ ਪੈ ਨਹੀਂ ਰਿਹਾ ਟਰੈਕਟਰ ਤੇ। ਬਾਕੀ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਤੁਹਾਡੀ ਕੀ ਰਾਏ ਆ ਇਹਦੇ ਬਾਰੇ ਤੇ ਹੋਰ ਕੀ ਕੀ ਕਰ ਸਕਦੇ ਆ ਆਪਾਂ। ਤੇ ਬਾਕੀ ਚੰਗਾ ਜੀ, ਵੀਡੀਓ ਦੇਖਣ ਲਈ ਧੰਨਵਾਦ। ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ।